ਰਹੋ। ਕਾਲ ਖਾਲਸੇ ਵਾਲਾ ਕਹਿ ਗਿਆ, ਰੋਕਣ ਲਈ ਸਾੜ ਸਤੀ, ਵਾਹਿਗੁਰੂ ਹੋਵੇ ਆਪ ਸਹਾਈ। ਹੁਣ ਉੱਠ ਪੰਜਾਬ ਸਿਆ, ਤੇਰੀ ਨਸਲ ਮੁੜ ਤੇ ਆਈ। ਹੁਣ ਉੱਠ ਪੰਜਾਬ ਸਿਆ ਤੇਰੀ।
ਹੈਰੀ ਭੁੱਲਵਾਲੀ ਤੋਂ ਬਾਅਦ ਉਸਤਾਦ ਗਜ਼ਲ ਗੋ ਬਿੱਕਰ ਸਿੰਘ ਵਿਯੋਗੀ ਜੀ ਤਿਆਰ ਰਹਿਣ। ਆਓ ਜੀ।
ਤੂੰ ਪੁੱਠੀਆਂ ਚੱਪਲਾਂ ਪਾ ਕੇ ਆਵੀਂ, ਸੈਰ ਤੇ ਚੱਲਾਂਗੇ। ਖਾਬਾਂ ਦੀ ਕਿਸੇ ਸੋਹਣੀ ਜਿਹੀ ਵੇ ਨਹਿਰ ਤੇ ਚੱਲਾਂਗੇ। ਤੂੰ ਪੁੱਠੀਆਂ ਚੱਪਲਾਂ ਪਾ ਕੇ ਆਵੀਂ, ਸੈਰ ਤੇ ਚੱਲਾਂਗੇ। ਖਾਬਾਂ ਦੀ ਕਿਸੇ
ਨਾ ਖਤ ਹੀ ਦੋਸਤਾਂ ਦੇ, ਨਾ ਤਸਵੀਰ ਦਿਲਬਰਾਂ ਦੀ, ਫਿਰ ਵੀ ਹੈ ਆਸ ਲਾਈ, ਫਿਰ ਵੀ ਹੈ ਆਸ ਲਾਈ, ਕੀ ਜ਼ਾਤ ਆਸ਼ਿਕਾਂ ਦੀ।
ਕੇ ਮੇਰੇ ਨਾਲ ਦੁਸ਼ਮਣ ਵੀ ਮੇਰੇ, ਚੱਲਣਗੇ ਮੇਰੇ ਨਾਲ ਦੁਸ਼ਮਣ ਵੀ ਮੇਰੇ। ਇਹ ਵੱਖਰੀ ਏ ਗੱਲ, ਮੁਸਕਰਾ ਕੇ ਚੱਲਣਗੇ ਮੇਰੇ ਯਾਰ ਸਭ ਹੁੰਮ ਹੁਮਾ ਕੇ ਚੱਲਣਗੇ।
ਇਹ ਦੂਸਰਾ ਪ੍ਰੋਗਰਾਮ ਹੈ, ਪੰਜਾਬੀ ਗੀਤ ਕਲਾ ਮੰਚ ਵੱਲੋਂ ਕਰਵਾਇਆ ਜਾ ਰਿਹਾ ਹੈ। ਸਤਿਕਾਰਯੋਗ ਅਵਤਾਰ ਸਿੰਘ ਪ੍ਰੇਮੀ ਯਾਦਗਾਰੀ ਇਹ ਦੂਸਰਾ ਸਾਡਾ ਸਾਲਾਨਾ ਸੱਭਿਆਚਾਰਕ ਸਮਾਗਮ ਹੈ। ਉਸ ਦੇ ਲਈ ਮੈਂ ਆਪਣੇ ਵੱਡੇ ਵੀਰ ਹਰਦੇਵ ਸਿੰਘ ਜੀ ਹਮਦਰਦ ਅਤੇ ਉਹਨਾਂ ਦੀ ਸਮੁੱਚੀ ਪ੍ਰਬੰਧਕ ਕਮੇਟੀ ਨੂੰ ਵਧਾਈ ਦਿੰਦਾ ਹੋਇਆ ਆਪ ਸਭ ਨੂੰ ਬਹੁਤ ਬਹੁਤ ਨਿੱਘਾ ਸਵਾਗਤ, ਜੀ ਆਇਆਂ ਨੂੰ ਆਖਦਾ ਹੋਇਆ, ਮੈਂ ਪਿਓ ਬੋਲਾਂ ਜਾਂ ਮਾਂ ਬੋਲਾਂ, ਮੈਂ ਸਭ ਨੂੰ ਰੱਬ ਦੀ ਥਾਂ ਬੋਲਾਂ, ਇੱਥੇ ਹਰ ਸ਼ਖਸੀਅਤ ਨਾਮੀ ਹੈ, ਮੈਂ ਕੀਹਦਾ ਕੀਹਦਾ ਨਾਂ ਬੋਲਾਂ।
ਦਾ ਤੂੰ ਪੰਜਾਬ ਨੀ ਆਜ਼ਾਦੀਏ, ਬੜੇ ਮਹਿੰਗੇ ਪਏ ਸਾਨੂੰ ਤੇਰੇ ਖ਼ੁਆਬ ਨੀ। ਵਾਰ ਦਿੱਤੇ ਤੇਰੇ ਉੱਤੋਂ ਭਗਤ ਸਰਾਭੇ ਵੀ।
ਸਾਨੂੰ ਮੁੜ ਕੇ ਚਾਹੀਦੀ ਚੰਨਾ ਤਾਰਿਆਂ ਦੀ ਲੋ। ਜਦੋਂ ਆਏ ਘਰ ਪੱਖੇ, ਸਾਥੋਂ ਖੁੱਸ ਗਏ ਵਿਹੜੇ।
ਖੁਸ਼ੀਆਂ ਨਾਲ ਭਰ ਦਿਆਂ, ਸਦੀਆਂ ਲੰਮੀ ਉਮਰ ਕਰ ਦਿਆਂ, ਹੀਰੇ ਕਿਸਮਤ ਵਿੱਚ ਜੜ ਦਿਆਂ, ਨਿੱਤ ਚਰਨਾਂ ਨੂੰ ਛੋਵਾਂ, ਜੇ ਮੈਂ ਰੱਬ ਹੋਵਾਂ।
ਮਾਣਾ ਕਿਸੇ ਦੀ ਹੋਵਾਂ, ਜੇ ਮੈਂ ਰੱਬ ਹੋਵਾਂ, ਜੇ ਮੈਂ ਰੱਬ ਹੋਵਾਂ।
ਤੇਰੇ ਬਾਝੋਂ ਕੋਈ ਨਾ ਪੁੱਛਦਾ, ਤੇਰੇ ਬਾਝੋਂ ਕੋਈ ਨਾ ਪੁੱਛਦਾ, ਮਾਂ ਮੈਂ ਪੇਕੇ ਜਾ ਆਈ ਆਂ। ਤੇਰੇ ਬਾਝੋਂ ਕੋਈ ਨਾ ਪੁੱਛਦਾ, ਮਾਂ ਮੈਂ ਪੇਕੇ ਜਾ ਆਈ ਆਂ।
ਜੋ ਵਰਤਮਾਨ ਸਮੇਂ ਦਾ ਸੱਚ ਹੈ, ਸੋ ਧਿਆਨ ਦੇਣਾ ਜੀ। ਉਹ ਸਾਡੇ ਲੀਡਰ ਨੇ ਮਾੜੇ, ਲੈ ਗਏ ਲੁੱਟ ਕੇ ਸਕੂਨ, ਹੁਣ ਪੈਲੀਆਂ ਨੂੰ ਪੈ ਗਏ ਪਾਸ ਕਰਕੇ ਕਾਨੂੰਨ। ਸਾਮ ਰਾਜ ਦੇ ਕਰਿੰਦੇ, ਸਾਮ ਰਾਜ ਦੇ ਕਰਿੰਦੇ, ਸਾਨੂੰ ਜਾਪਦੇ ਪਰੇਤ। ਕਿੱਥੇ ਹੁੰਦਾ ਸੀ ਬੇ ਬਾਪੂ ਸਾਡਾ ਟਾਹਲੀ ਵਾਲਾ ਖੇਤ? ਕਿੱਥੇ ਹੁੰਦਾ ਸੀ ਬੇ ਬਾਪੂ ਸਾਡਾ ਟਾਹਲੀ ਵਾਲਾ ਖੇਤ?
ਜਦੋਂ ਆਦਮੀ ਤੈਸ਼ ਵਿੱਚ ਆ ਕੇ ਗਲਤੀ ਕਰ ਜਾਂਦਾ ਹੈ, ਸਾਰੀ ਉਮਰ ਸੋਚਦੇ ਹੋਏ ਪਛਤਾਵੇ ਦੀ ਅੱਗ ਵਿੱਚ ਸਿੱਲੀ ਲੱਕੜ ਵਾਂਗ।
ਪੀੜਾ ਹੋ ਕੇ ਭੁੱਖਾਂ ਕਾਮੇ ਡਰਦੇ ਨੇ, ਲੀਡਰ ਸਾਧੂ ਪਖੰਡੀ ਨਸ਼ਾ ਕਰਦੇ ਨੇ, ਲੀਡਰ ਸਾਧੂ ਪਖੰਡੀ ਐਸ਼ਾਂ ਕਰਦੇ ਨੇ।
ਥੋੜਾ ਰੇਲ ਨਾਲੇ ਮੁੜਦਾ ਵੀ ਛੇਤੀ ਵੀਰੋ, ਵੇਖੀ ਜਾਣਾ ਟਾਈਮ ਘੜੀ ਕਰੇ ਟਿਕ ਟਿਕ ਜੀ। ਲੱਗਾ ਹਾਂ ਸੁਣਾਉਣ ਛੰਦ, ਕੱਢ ਲੋ ਮੋਬਾਈਲ ਸਾਰੇ, ਵੀਡੀਓ ਬਣਾ ਲਓ ਨਾਲੇ ਖਿੱਚ ਲਓ ਪਿੱਕ ਜੀ। ਛੋਟੇ ਦੇ ਕਮਿਸ਼ਨਰਾਂ ਨੂੰ ਦੇ ਕੇ ਮੈਂ ਮੋਬਾਈਲ ਆਇਆ, ਵੀਡੀਓ ਬਣਾ ਲਓ ਮੇਰੀ ਖਿੱਚ ਲਓ ਪਿੱਕ ਜੀ।
ਪਹਿਲਾ ਕਾਵਿ ਚਿੱਟਾ। ਹੀਰ ਆਖਦੀ ਰਾਂਝਿਆ ਸੁਣ ਗੱਲ ਮੇਰੀ, ਹੀਰ ਆਖਦੀ ਰਾਂਝਿਆ ਸੁਣ ਗੱਲ ਮੇਰੀ, ਕੀ ਆ ਵਿੱਚ ਗੁਜਰਾਤ ਬਿਹਾਰ ਮੀਆਂ, ਡੇਰਾ ਵਿੱਚ ਪੰਜਾਬ ਦੇ ਜਾ ਲਾਈਏ, ਡੇਰਾ ਵਿੱਚ ਪੰਜਾਬ ਦੇ ਜਾ ਲਾਈਏ, ਵਧੀਆ ਇਲਾਕਾ ਦੱਸਣ ਹਠਾੜ ਮੀਆਂ। ਫੀਮ ਭੁੱਕੀ ਸ਼ਰਾਬ ਹੈ ਆਮ ਮਿਲਦੀ, ਫੀਮ ਭੁੱਕੀ ਸ਼ਰਾਬ ਹੈ ਆਮ ਮਿਲਦੀ, ਹੁਣ ਤਾਂ ਚਿੱਟੇ ਦੀ ਵੀ ਹੈ ਭਰਮਾਰ ਮੀਆਂ। ਕਾਰੋਬਾਰ ਦਾ ਧਰਮ ਨਾਲ ਕੋਈ ਘਾਟਾ, ਕਾਰੋਬਾਰ ਦਾ ਧਰਮ ਨਾਲ ਕੋਈ ਘਾਟਾ, ਕਿਸੇ ਨੇਤਾ ਨੂੰ ਬਣਾ ਲਈ ਯਾਰ ਮੀਆਂ, ਕਿਸੇ ਨੇਤਾ ਨੂੰ ਬਣਾ ਲਈ ਯਾਰ ਮੀਆਂ।
ਰੰਗਪੁਰੋਂ ਖੇੜਿਆਂ ਨੂੰ ਕਰਦਾ ਪਿੰਡ ਪਿੰਡ ਫਿਰੇ ਤਕਰੀਰ ਸੈਦਾ, ਕੈਦੋਂ ਦੇਵੇ ਭਰੋਸਾ ਵੋਟਰਾਂ ਨੂੰ, ਜੇਕਰ ਜਿੱਤ ਗਿਆ ਬਣੂ ਵਜ਼ੀਰ ਸੈਦਾ। ਫਿਰਦਾ ਫਿਰਦਾ ਟੱਲ ਖੜਕਾਉਂਦਾ ਮੰਦਰਾਂ ਦੇ, ਨਾਲੇ ਪੂਜਦਾ ਸਾਧ ਫਕੀਰ ਸੈਦਾ। ਰੁੱਸੇ ਰਾਂਝੇ ਦੇ ਵੀਰ ਮਨਾਉਣ ਖਾਤਰ ਘੱਲੇ ਤਖਤ ਹਜ਼ਾਰੇ ਫਕੀਰ ਸੈਦਾ।
ਸੁੰਨੇ ਸੁੰਨੇ ਅੰਬਰਾਂ 'ਚ ਚਾਨਣੀਆਂ ਰਾਤ ਵੇ, ਸੁੱਕੇ ਸੁੱਕੇ ਨੈਣ ਤੇਰੀ ਦੀਦ ਦੀ ਪਿਆਸੇ ਵੇ। ਸੁਣ ਲੈ ਗਿਆ ਤੂੰ ਸਜਣਾ ਸਾਡੇ ਹਾਸੇ ਵੇ, ਸੁੰਨੇ ਸੁੰਨੇ ਨੈਣ ਤੇਰੀ।
ਮੈਂ ਸੁਣਿਆ ਤੇਰੇ ਸ਼ਹਿਰ 'ਚ ਕਲਮਾਂ ਵਿਕਦੀਆਂ ਨੇ, ਜੋ ਕੁਝ ਹਾਕਮ ਕਹਿੰਦਾ ਉਹੀ ਲਿਖਦੀ। ਔਰ ਧਰਮ ਅਤੇ ਸਿਆਸਤ ਚੱਕੀ ਦੇ ਦੋ ਪੁੜੇ, ਧਰਮ ਅਤੇ ਸਿਆਸਤ ਚੱਕੀ ਦੇ ਦੋ ਪੁੜੇ, ਜਿਨ੍ਹਾਂ ਦੇ ਵਿੱਚ ਭੋਲੀਆਂ ਕੌਮਾਂ ਪਿਸਦੀਆਂ ਨੇ। ਮੈਂ ਸੁਣਿਆ ਤੇਰੇ ਸ਼ਹਿਰ 'ਚ ਕਲਮਾਂ ਵਿਕਦੀਆਂ ਨੇ। ਇਸ ਦੇ ਨਾਲ ਹੀ ਇੱਕ ਗੀਤ ਹੈ, ਉਹਦੇ ਦੋ ਕੁ ਸਟੈਂਜੇ ਤੁਹਾਡੇ ਨਾਲ ਸਾਂਝੇ ਕਰਾਂਗਾ ਸਿਰਫ, ਜ਼ਿਆਦਾ ਮੈਨੂੰ ਪਤਾ ਟਾਈਮ ਬਹੁਤ ਹੋ ਚੁੱਕਿਆ। ਤੇ ਸਾਡੇ ਹਿੱਸੇ ਆਈਆਂ ਸਦਾ ਘਾਟੇ ਮਜਬੂਰੀਆਂ, ਸਾਡੇ ਹਿੱਸੇ ਆਈਆਂ ਸਦਾ ਘਾਟੇ ਮਜਬੂਰੀਆਂ, ਇਸ਼ਕੇ ਦੇ ਰਾਹ ਵਿੱਚ ਸੱਜਣਾ ਤੋਂ ਦੂਰੀਆਂ, ਸਾਡੇ ਹਿੱਸੇ ਆਈਆਂ ਸਦਾ। ਕਈ।
ਸੁਣ ਮਸਤੀ ਚੜ੍ਹਦੀ ਜਾਂਦੀ ਐ ਜਿਉਂ ਮਸਤੀ ਚੜ੍ਹਦੀ ਪੀ ਭੰਗਾਂ, ਐ ਪੰਜਾਬ ਤੇਰੀ ਮੈਂ ਖੈਰ ਮੰਗਾਂ। ਚੌਂਕੇ ਵਿੱਚ ਸ਼ੋਰ ਮਧਾਣੀਆਂ ਦਾ, ਚੌਂਕੇ ਵਿੱਚ ਸ਼ੋਰ ਮਧਾਣੀਆਂ ਦਾ, ਬਸ ਵੇਖਣ ਵਾਲਾ ਹੁੰਦਾ ਏ ਚੌਂਕੇ ਵਿੱਚ ਟੌਰ ਸਵਾਣੀਆਂ ਦਾ। ਹੋ ਸਿਰ ਕਰਜ਼ ਤੇਰੀਆਂ ਰੁੱਤਾਂ ਦਾ, ਦੱਸ ਕੌਣ ਦੇਣਾ ਹੈ ਦੇ ਸਕਦਾ ਤੇ।